ਇਸ ਵੇਲੇ ਦੀ ਤਾਜ਼ਾ ਖਬਰ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਏ ਹਾਂ। ਅੱਜ ਪੂਰਾ ਗੁਰਦਾਸਪੁਰ ਸ਼ਹਿਰ ਕੇਸਰੀ ਰੰਗ ਵਿੱਚ ਰੰਗ ਗਿਆ। ਅੱਜ ਸਾਰੇ ਪਾਸੇ ਪ੍ਰਭੂ ਸ਼੍ਰੀ ਰਾਮ ਜੀ ਦੇ ਜੈਕਾਰੇ ਲੱਗ ਰਹੇ ਸਨ। ਅੱਜ ਗੁਰਦਾਸਪੁਰ ਸ਼ਹਿਰ ਵਿਖੇ ਸ਼੍ਰੀ ਰਾਮ ਪ੍ਰਤਿਸ਼ਠਾ ਦਾ ਉਤਸਵ ਬੜੀ ਹੀ ਧੂਮਧਾਮ ਨਾਲ ਮਨਾਇਆ ਗਿਆ। ਇਕੱਤੀ ਦਸੰਬਰ ਇੱਕ ਯਾਦਗਾਰ ਦਿਨ ਰਿਹਾ। ਅੱਜ ਸਾਰਿਆਂ ਨੇ ਨਵਾਂ ਸਾਲ ਗੁਰਦਾਸਪੁਰ ਸ਼ਹਿਰ ਵਿੱਚ ਹੀ ਮਿਲ ਕੇ ਮਨਾਇਆ। ਇਸ ਸ਼ੋਭਾ ਯਾਤਰਾ ਨੂੰ ਸ਼੍ਰੀ ਸਨਾਤਨ ਜਾਗਰਣ ਮੰਚ ਵੱਲੋਂ ਜਿਹੜਾ ਕੱਢਿਆ ਗਿਆ। ਇਸ ਵਿੱਚ ਸਾਰੀ ਜਥੇਬੰਦੀਆਂ ਸ਼ਾਮਲ ਹੋਈਆਂ। ਇਸ ਦੇ ਨਾਲ ਨਾਲ ਰਾਜਨੀਤਿਕ ਆਗੂ ਵੀ ਸ਼ਾਮਲ ਹੋਏ। ਇਸ ਦੇ ਨਾਲ ਧਾਰਮਿਕ ਸੰਸਥਾਵਾਂ ਵੀ ਸ਼ਾਮਲ ਹੋਈਆਂ। ਖਾਸ ਕਰ ਲਲਿਤ ਗਰੁੱਪ ਵੱਲੋਂ ਇੱਕ ਵਾਰ ਫਿਰ ਇਸ ਸ਼ੋਭਾ ਯਾਤਰਾ ਦਾ ਸਵਾਗਤ ਕੀਤਾ ਗਿਆ। ਉਹ ਇਸ ਯਾਤਰਾ ਦੇ ਸਵਾਗਤ ਲਈ ਸਵੇਰ ਤੋਂ ਖੜ੍ਹੇ ਸਨ। ਉਹਨਾਂ ਦਾ ਪੂਰਾ ਪਰਿਵਾਰ, ਉਹਨਾਂ ਦਾ ਪੂਰਾ ਗਰੁੱਪ ਇਸ ਸਮੇਂ ਮੌਜੂਦ ਸੀ। ਉਹਨਾਂ ਨੇ ਸਭ ਤੋਂ ਪਹਿਲਾਂ ਸ਼ੋਭਾ ਯਾਤਰਾ ਤੇ ਫੁੱਲਾਂ ਦੀ ਵਰਖਾ ਕੀਤੀ। ਉਸ ਤੋਂ ਬਾਅਦ ਉਹਨਾਂ ਨੇ ਲੰਗਰ ਲਗਾਇਆ। ਇਸ ਦੇ ਨਾਲ ਨਾਲ ਉਹਨਾਂ ਨੇ ਨਾਚ ਗਾਣ ਦਾ ਵੀ ਪ੍ਰੋਗਰਾਮ ਕੀਤਾ, ਜੋ ਕਿ ਪ੍ਰਭੂ ਜੀ ਦੇ ਚਰਨਾਂ ਤੇ ਅਰਪਿਤ ਕੀਤਾ। ਇਸ ਦੇ ਨਾਲ ਉਹਨਾਂ ਨੇ ਕਿਹਾ ਕਿ ਇਹੋ ਜਿਹੇ ਪ੍ਰੋਗਰਾਮ ਹੁੰਦੇ ਰਹਿਣੇ ਚਾਹੀਦੇ ਹਨ ਤਾਂ ਜੋ ਲੋਕ ਪ੍ਰਭੂ ਸ਼੍ਰੀ ਰਾਮ ਜੀ ਦੇ ਨਕਸ਼ੇ ਕਦਮ ਤੇ ਚੱਲ ਕੇ ਆਪਣੇ ਜੀਵਨ ਨੂੰ ਸਫਲ ਬਣਾਓ। ਇਸ ਦੇ ਨਾਲ ਨਾਲ ਉਹਨਾਂ ਨੇ ਨਵੇਂ ਸਾਲ ਦੀ ਵੀ ਮੁਬਾਰਕਬਾਦ ਦਿੱਤੀ। ਆਓ ਸੁਣਦੇ ਹਾਂ ਕੀ ਕਹਿੰਦੇ ਨੇ ਲਲਿਤ ਗਰੁੱਪ ਦੇ ਪ੍ਰਧਾਨ ਲਲਿਤ ਜੀ ਕੋਲੋਂ।
ਲਲਿਤ ਜੀ, ਅੱਜ ਤੁਸੀਂ ਲੰਗਰ ਲਗਾਇਆ ਹੈ ਬਹੁਤ ਵੱਡਾ, ਤੇ ਕਿਸ ਤਰ੍ਹਾਂ ਲੱਗਦਾ ਹੈ, ਕੀ ਕਹਿਣਾ ਚਾਹੋਗੇ?
ਹਾਂਜੀ, ਬਹੁਤ ਵਧੀਆ ਲੱਗਦਾ ਕਿ ਮੈਂ ਤਾਂ ਅੱਗੇ ਵੀ ਕਹਿੰਦਾ ਕਿ ਹਰ ਕੋਈ ਨਾਲ ਸਾਡੇ ਜੁੜੇ, ਠੀਕ ਹੈ, ਸੇਵਾ ਕਰੇ ਤੇ ਪ੍ਰਮਾਤਮਾ ਚੜ੍ਹਦੀ ਕਲਾ 'ਚ ਰੱਖੇ ਹਰ ਕਿਸੇ ਨੂੰ। ਨਵਾਂ ਸਾਲ ਆ ਰਿਹਾ ਆ ਰਿਹਾ ਵਾ, ਸਾਰਿਆਂ ਨੂੰ ਖੁਸ਼ ਭਰਿਆ ਖੁਸ਼ੀ ਨਾਲ ਖੁਸ਼ ਰਹਿਣ ਸਾਰੇ ਜਾਣੇ। ਤੇ ਰਾਮ ਜੀ ਦਾ ਮਤਲਬ ਕਿ ਯਾਤਰਾ ਨਿਕਲੀ ਆ, ਬਹੁਤ ਵਧੀਆ ਲੱਗਿਆ ਵਾ।
ਅੱਜ ਤੇ ਪੂਰਾ ਜਿਹੜਾ ਹੈ ਕੇਸਰੀ ਰੰਗ ਚ ਰੰਗ ਚੁੱਕਿਆ ਪੂਰਾ ਸ਼ਹਿਰ, ਕਿਸ ਤਰ੍ਹਾਂ ਦੇਖਦੇ ਹੋ?
ਬਹੁਤ ਵਧੀਆ, ਮਤਲਬ ਕਿ ਥਾਂ ਥਾਂ ਤੇ ਲੰਗਰ ਲੱਗੇ ਆ ਕਿ ਰਾਮ ਜੀ ਦਾ ਬਹੁਤ ਵਧੀਆ।
ਅਹ
ਸਭ ਤੋਂ ਵਧੀਆ ਮਤਲਬ ਕਿ ਹਰ ਹਰ ਗੁਰਦਾਸਪੁਰ ਦੇ ਨਾ ਸਾਰੇ ਮਤਲਬ ਜਿੰਨੀਆਂ ਵੀ ਸੰਸਥਾ ਸਾਰੀਆਂ ਨਾਲ ਹੋ ਕੇ ਹੀ ਕਰਦੀਆਂ ਵਾ, ਜੋ ਵੀ ਕਰਦੀਆਂ ਵਾ। ਬਹੁਤ ਵਧੀਆ ਲੱਗਦਾ ਕਿ ਗੁਰਦਾਸਪੁਰ ਚ ਇੰਨੀ ਵਧੀਆ ਯਾਤਰਾ ਨਿਕਲਦੀਆਂ ਵਾ।
ਅਹ ਨਵੇਂ ਸਾਲ ਬਾਰੇ ਕੀ ਕਹਿਣਾ ਚਾਹੋਗੇ?
ਮੈਂ ਨਵੇਂ ਸਾਲ ਵਾਲਿਆਂ ਕਹਾਂਗਾ ਕਿ ਸਾਰਿਆਂ ਨੂੰ ਲੱਖ ਲੱਖ ਵਧਾਈ ਹੋਵੇ ਨਵੇਂ ਸਾਲ ਦੀ। ਹੁਣ ਸ਼ਿਵਰਾਤਰੀ ਦਾ ਹੋਏਗਾ, ਉਹਦੇ ਬਾਅਦ ਵੇਖੋ ਜਿਹੜੇ ਜਿਹੜੇ ਹੋਣਗੇ, ਜੇ ਸਾਨੂੰ ਕੋਈ ਪਤਾ ਲੱਗਦਾ ਸੀ ਉਹ ਸਾਰੇ ਕਰਾਉਂਦੇ ਆ। ਬਸ ਆਪਾਂ ਦੁਨੀਆ ਦੇ ਕਹਿੰਦੇ ਕਿ ਨਸ਼ੇ ਤੋਂ ਦੂਰ ਰਹੋ, ਜਿੰਨਾ ਨਸ਼ੇ ਤੋਂ ਦੂਰ ਰਹੋਗੇ ਸਭ ਤੋਂ ਵਧੀਆ ਰਹੋਗੇ।